ਸਤਿ ਸ੍ਰੀ ਅਕਾਲ ਕਿਸਾਨ ਵੀਰ ਭਰਾਵਾਂ ਨੂੰ। ਅੱਜ ਆਪਾਂ ਕਿਸਾਨਾਂ ਲਈ ਇੱਕ ਬਹੁਤ ਵਧੀਆ ਚੀਜ਼ ਲੈ ਕੇ ਆਏ ਹਾਂ। ਸੋ ਕਿਸਾਨਾਂ ਨੂੰ ਦੇਖਦੇ ਹੋਏ ਕਾਫੀ ਟਾਈਮ ਤੋਂ ਦੇਖ ਰਹੇ ਸੀ, ਇਸ ਇਲਾਕੇ ਦੇ ਵਿੱਚ ਬੀਜ ਗ੍ਰਾਈਂਡਿੰਗ ਵਾਲੀ ਮਸ਼ੀਨ ਨਹੀਂ ਸੀ। ਕਿਸਾਨ ਆਪਣੇ ਬੀਜ ਬਣਾਉਣ ਵਾਸਤੇ ਕਾਫੀ ਦੂਰ ਦੂਰ ਸਫ਼ਰ ਕਰ ਰਹੇ ਸੀਗੇ। ਸੋ ਬਾਕੀ ਕੁਝ ਕਿਸਾਨ ਆਪਣਾ ਬੀਜ ਵੈਸੇ ਹੀ ਪਾ ਲੈਂਦੇ ਸੀ ਖੇਤਾਂ ਵਿੱਚ, ਜਿਹਨੂੰ ਕਦੇ ਸਫਾਈ ਵਗੈਰਾ ਨਹੀਂ ਕਰਦੇ ਸੀਗੇ, ਤਾਂ ਉਤਪਾਦਨ ਦੇ ਵਿੱਚ ਵੀ ਕਮੀ ਆਉਂਦੀ ਸੀਗੀ। ਸੋ ਉਹਨੂੰ ਦੇਖਦੇ ਹੋਏ ਆਪਾਂ ਇੱਕ ਮਸ਼ੀਨਰੀ ਤਿਆਰ ਕਰਵਾਈ ਹੈਗੀ ਹੈ। ਕੰਪਨੀ ਤੋਂ ਤਿਆਰ ਹੋਈ ਵੀ ਮਸ਼ੀਨ ਦਾ ਪਲਾਂਟ ਬਹੁਤ ਵਧੀਆ ਪਲਾਂਟ ਹੈਗਾ, ਜੋ ਕਣਕ ਦੇ ਬੀਜ ਦੀ ਸੋਧ ਕਰਦਾ ਹੈ। ਇਹਦੇ ਬਾਰੇ ਆਪਾਂ ਤੁਹਾਨੂੰ ਜਾਣਕਾਰੀ ਦਿੰਦੇ ਹਾਂ ਪ੍ਰੋਪਰ, ਕਿੱਦਾਂ ਕਿੱਦਾਂ ਬੀਜ ਨੂੰ ਕਿਵੇਂ ਕਿਵੇਂ ਤਿਆਰ ਕੀਤਾ ਜਾਂਦਾ ਹੈਗਾ, ਕਿੰਨੀ ਥਾਵਾਂ ਤੋਂ ਕਿੰਨੀਆਂ ਜਾਲੀਆਂ ਦੇ ਵਿੱਚ ਛਣ ਕੇ ਬੀਜ ਤਿਆਰ ਹੁੰਦਾ ਹੈਗਾ। ਗ੍ਰੈਵਿਟੀ ਸਿਸਟਮ ਹੈਗਾ ਪਲਾਂਟ, ਬਹੁਤ ਵਧੀਆ ਪਲਾਂਟ ਹੈਗਾ। ਸੋ ਇਹਦੇ ਬਾਰੇ ਤੁਹਾਨੂੰ ਆਪਾਂ ਜਾਣਕਾਰੀ ਦੇਵਾਂਗੇ ਤੇ ਕਿੱਥੇ ਲੱਗਿਆ ਹੋਇਆ ਇਹ ਵੀ ਤੁਹਾਨੂੰ ਪੂਰੀ ਜਾਣਕਾਰੀ ਦੇਵਾਂਗੇ, ਪੂਰਾ ਦੱਸਿਆ ਜਾਵੇਗਾ। ਸੋ ਇੱਕ ਕਿਸਾਨ ਵੀਰ ਭਰਾ ਆਏ ਸੀ ਆਪਣੇ ਕੋਲ ਬੀਜ ਤਿਆਰ ਕਰਵਾਉਣ ਵਾਸਤੇ, ਆਪਾਂ ਉਹਨਾਂ ਦਾ ਬੀਜ ਵੀ ਤਿਆਰ ਕਰ ਰਹੇ ਹਾਂ ਤੇ ਕਿੱਦਾਂ ਹੋ ਰਿਹਾ ਹੈਗਾ ਦੱਸਦੇ ਹਾਂ ਆਪਾਂ ਤੁਹਾਨੂੰ। ਕਿਸਾਨ ਵੀਰ ਭਰਾ ਆਪਣਾ ਬੀਜ ਆਪਣੇ ਟਰਾਲੀ ਦੇ ਮਸ਼ੀਨ ਦੇ ਵਿੱਚ ਪਲਟ ਰਹੇ ਹਨ। ਇੱਥੇ ਪੂਰਾ ਆਹ ਖਰਾਬ, ਜਿੱਦਾਂ ਕਹਿ ਦਈਏ ਮਿੱਟੀ ਘੱਟਾ ਜਾਂ ਹੋਰ ਕਣਕੀ ਵਗੈਰਾ ਸਾਰਾ ਕੁਝ ਇਹਦੇ ਵਿੱਚ ਹੈਗਾ। ਇਹਦੇ ਵਿੱਚ ਅਲੱਗ-ਅਲੱਗ ਜਾਲੀਆਂ ਲੱਗੀਆਂ ਹੋਈਆਂ, ਉੱਥੋਂ ਛਨਾਈ ਹੋਏਗੀ। ਆਹ ਦੇਖੋ, ਆਹ ਫਸਟ ਜਾਲੀ ਆ ਗਈ ਹੈ, ਸਕਰੀਨ ਮਿਡਲ ਸਕਰੀਨ ਬਾਟਮ। ਇਹਦੇ ਵਿੱਚ ਕੀ ਹੈ, ਕਣਕ ਹੀ ਨਿਕਲਦੀ ਹੈਗੀ, ਜਿਵੇਂ ਕਣਕ ਦਾ ਟੁਕੜਾ ਹੁੰਦਾ ਜਾਂ ਬਰੀਕ ਟੁਕੜਾ ਹੋ ਗਿਆ, ਉਹ ਆ ਗਿਆ। ਆਹ ਉੱਪਰ ਟੌਪ ਜਾਲੀ ਹੈਗੀ ਹੈ, ਇਹਦੇ ਵਿੱਚ ਜਿਵੇਂ ਕਹਿ ਲਈਏ ਭੁੰਡੀ ਗੱਪਾ ਜਾਂ ਡੰਡਾ ਵਗੈਰਾ ਕੁਝ ਵੀ ਹੈਗਾ, ਉਹ ਵਗੈਰਾ ਆਏਗਾ। ਇਸ ਤੋਂ ਅੱਗੇ ਇੱਕ ਸਕਰੀਨ ਹੋਰ ਲੱਗੀ ਹੋਈ ਹੈ ਜਿਹਦੇ ਜਾਲੀ, ਇਹਦੇ ਵਿੱਚ ਕਣਕ ਦਾ ਟੁਕੜਾ, ਜਿੱਦਾਂ ਕਣਕ ਹਾਫ ਟੁਕੜਾ ਹੁੰਦਾ ਹੈਗਾ, ਮਤਲਬ ਕਿ ਅੱਧਾ ਦਾਣਾ ਹੁੰਦਾ ਹੈਗਾ, ਇਸ ਜਾਲੀ ਦੇ ਵਿੱਚ ਉਹ ਛਣ ਕੇ ਆਉਂਦਾ ਹੈਗਾ। ਇਸ ਤੋਂ ਬਾਅਦ ਇੱਕ ਕਣਕ ਤੋਂ ਹੌਲਾ weight ਹੁੰਦਾ ਹੈਗਾ, ਜਿਹੜਾ ਮੈਂ ਕਹਿ ਲਈਏ ਕੋਈ ਮਿੱਟੀ ਘੱਟਾ ਜਿਹੜਾ ਵੀ ਹੌਲਾ ਹੁੰਦਾ ਜਿਹੜਾ ਕਣਕ ਦੇ ਦਾਣੇ ਤੋਂ, ਉਹ ਇਸ ਪਾਸੇ ਆਉਂਦਾ, ਜਿਵੇਂ ਮੱਖੀ ਵਗੈਰਾ ਕਹਿ ਲਈਏ, ਉਸ ਪਾਸੇ ਚੱਕਿਆ ਜਾਂਦਾ। ਇਸ ਤੋਂ ਬਾਅਦ ਸਾਰੀ ਛਾਨਣਿਆਂ 'ਚੋਂ ਬੀਜ ਛਾਣ ਕੇ ਫਾਈਨਲ ਕੰਪਲੀਟ ਆਪਣਾ ਬੀਜ ਤਿਆਰ ਹੋ ਜਾਂਦਾ ਹੈਗਾ। ਇਸ ਤੋਂ ਬਾਅਦ ਇਹਦੇ ਵਿੱਚ ਕੋਈ ਬਰੀਕ ਟੁਕੜਾ ਵਗੈਰਾ ਕੁਝ ਹੈਗਾ ਨਹੀਂਗਾ, ਬਟ ਫਿਰ ਵੀ ਇਹਦੇ ਵਿੱਚ ਕਈ ਵਾਰ ਕੀ ਹੁੰਦਾ ਹੈਗਾ, ਆਪਣਾ ਦਾਣਾ ਸੇਮ ਸਾਈਜ਼ ਦਾ ਹੁੰਦਾ ਹੈਗਾ, ਜਿੱਦਾਂ ਕੋਈ ਖਾਲੀ ਹੁੰਦਾ ਜਾਂ ਕੀੜੀ ਵਗੈਰਾ ਲੱਗੀ ਹੁੰਦੀ ਹੈ, ਦਾਣਾ ਸਾਈਜ਼ ਸੇਮ ਹੁੰਦਾ ਹੈਗਾ, ਉਹ ਵੀ ਇਹਦੇ ਵਿੱਚੋਂ ਨਿਕਲਣਾ ਬਹੁਤ ਜ਼ਰੂਰੀ ਹੈਗਾ। ਉਹ ਆਪਣਾ ਬੀਜ ਇੱਥੋਂ ਐਲੀਵੇਟਰ ਦੇ ਥਰੂ ਹੋ ਕੇ ਗ੍ਰੈਵਿਟੀ ਵਿੱਚ ਜਾਂਦਾ ਹੈਗਾ। ਹੁਣ ਇਸ ਤੋਂ ਬਾਅਦ ਕੰਮ ਉਹ ਆ ਜਾਂਦਾ ਗ੍ਰੈਵਿਟੀ ਦਾ ਕੰਮ। ਹੁਣ ਜਾਂ ਤਾਂ ਮੋਟਾ ਦਾਣਾ ਹੋਏਗਾ ਜਾਂ ਬਰੀਕ ਵਾਲਾ ਦਾਣਾ ਹੋਏਗਾ, ਸਾਈਜ਼ ਸੇਮ ਦਾ, ਜਾਂ ਹਲਕਾ ਹੁੰਦਾ। ਇਹਦੇ ਹੇਠਾਂ ਪੱਖੇ ਲੱਗੇ ਹੁੰਦੇ ਆ, ਪੱਖਿਆਂ ਨਾਲ ਦਾਣਾ ਵੱਖਰੇ ਵੱਖਰੇ ਹੁੰਦੇ ਹੈਗੇ ਆ। ਜਿਵੇਂ ਕਹਿ ਲਈਏ ਇੱਕ ਛੱਜ ਤਰ੍ਹਾਂ ਕੰਮ ਕਰਦਾ ਹੈਗਾ, ਜਿਵੇਂ ਆਪਾਂ ਇਹਨੂੰ ਛੱਜ ਮਾਰੀ ਜਾਂਦੇ ਹੈਗੇ ਬੀਜ ਨੂੰ, ਤੇ ਵਧੀਆ ਕੁਆਲਿਟੀ ਦਾ ਬੀਜ ਇੱਕ ਸਾਈਡ ਤੇ ਆ ਰਿਹਾ ਹੈਗਾ। ਜਿਹੜਾ ਇੱਕ ਇਹਨਾਂ ਵਿੱਚੋਂ ਬੀਜ ਨਹੀਂ ਕੰਮ ਦਾ ਹੁੰਦਾ ਹੈਗਾ, ਉਹ ਇੱਕ ਸਾਈਡ ਤੇ ਆ ਰਿਹਾ ਹੈਗਾ। ਹੁਣ ਦੇਖੋ ਕਿਵੇਂ ਦਾਣੇ ਹਿਲਦੇ ਪਏ ਹਵਾ ਨਾਲ, ਹਵਾ ਨਾਲ ਹਿਲ ਹਿਲ ਕੇ ਦਾਣੇ ਜਿਹੜਾ ਇੱਕ ਸਹੀ ਦਾਣੇ ਨਹੀਂ ਹੈਗੇ, ਜਿਹੜੇ ਇੱਕ ਸਾਈਡ ਤੇ ਇਕੱਠੇ ਹੋ ਰਹੇ ਹੈਗੇ ਆ, ਉਹ ਇੱਕ ਸਾਈਡ ਤੇ ਗੱਟੇ ਦੇ ਵਿੱਚ ਆ ਰਹੇ ਹੈਗੇ ਆ। ਜਿਹੜੇ ਵਧੀਆ ਫਾਈਨਲ ਵਧੀਆ ਸਟੇਜ ਦਾ ਬੀਜ ਹੈਗਾ, ਉਹ ਉੱਪਰਲੇ ਪਾਸੇ ਹੈਗਾ, ਉੱਪਰਲੇ ਪਾਸੇ ਹੋ ਕੇ ਟੌਪ ਦੇ ਗੱਟੇ ਦੇ ਵਿੱਚ ਜਾ ਰਿਹਾ ਹੈਗਾ। ਹੁਣ ਇਸ ਬੀਜ ਦੇ ਵਿੱਚ ਦੇਖੋ, ਮੱਖੀ ਵੀ ਹੈਗੀ ਮਾੜੀ ਮੋਟੀ। ਇਹਦੇ ਵਿੱਚ ਕੀੜੀ ਲੱਗਿਆ ਹੋਇਆ ਦਾਣਾ ਵੀ ਹੈਗਾ, ਜਿਹੜਾ ਆਪਣੇ ਕਿਸਾਨ ਖੇਤਾਂ ਦੇ ਵਿੱਚ ਪਾਈ ਜਾਂਦੇ, ਪਰ ਕੰਮ ਦਾ ਨਹੀਂ ਹੈਗਾ। ਇਸ ਤੋਂ ਬਾਅਦ ਆਹ ਵਾਲਾ ਬੀਜ ਹੈਗਾ ਜਿਹੜਾ, ਆਹ ਇੱਕ ਫਾਈਨਲ ਬੀਜ ਤਿਆਰ ਹੋ ਚੁੱਕਿਆ ਹੈਗਾ। ਇਹਦੇ ਵਿੱਚ ਕੋਈ ਕਿਸੇ ਤਰ੍ਹਾਂ ਦੀ ਕਮੀ ਨਹੀਂ ਗੀ, 100% ਸੋਧ ਹੈਗੀ ਹੈ। ਜੇ ਆਪਾਂ ਇੱਕ ਗੱਲ ਕਰੀਏ, 100 ਦਾਣੇ ਬੀਜੀਏ ਤਾਂ 99 ਦਾਣੇ ਇਹਦੇ ਵਿੱਚ ਆਪਣੇ ਤਿਆਰ ਹੋਣਗੇ ਹੋਣਗੇ ਲਗਭਗ। ਇੰਨੀ ਵਧੀਆ ਕੁਆਲਿਟੀ ਬੀਜ ਦੀ ਤਿਆਰ ਕੀਤੀ ਜਾਂਦੀ ਹੈ। ਇਸ ਤੋਂ ਬਾਅਦ ਗੱਟਿਆਂ ਦੇ ਵਿੱਚ ਪੈਕਿੰਗ ਹੋ ਗਈ ਹੈ। ਹੁਣ ਕਿਸਾਨ ਆਪਦੀ ਮਰਜ਼ੀ ਨਾਲ weight ਵੀ ਕਰਵਾ ਰਹੇ ਆ, ਕਿੰਨਾ weight ਕਰ, ਕੋਈ weight 40 kilo ਭਰਤੀ ਕਰਵਾ ਰਿਹਾ, ਕੋਈ 50 ਕਿਲੋ ਭਰਤੀ ਕਰਵਾ ਰਿਹਾ, ਕਿਸਾਨ ਆਪਣੀ ਮਰਜ਼ੀ ਦੇ ਹਿਸਾਬ ਨਾਲ। ਹੁਣ ਆਪਾਂ ਕਿੱਥੇ ਪਹੁੰਚਣਾ ਹੈਗਾ? ਆਹ ਪਿੰਡ ਸੋਹਣਗੜ੍ਹ ਰੱਤੇ ਵਾਲੇ ਪਲਾਂਟ ਲੱਗਿਆ ਹੋਇਆ ਪੁਰਖਾ ਰਾਮ ਦੀ ਚੱਕੀ ਦੇ ਉੱਤੇ। ਬਹੁਤ ਵਧੀਆ ਪਲਾਂਟ ਹੈਗਾ। ਪਹਿਲਾਂ ਵੀ ਤੁਹਾਨੂੰ ਪਤਾ ਹੀ ਹੋਵੇਗਾ, ਏਰੀਏ ਦੇ ਵਿੱਚ ਕਾਫੀ ਮਸ਼ਹੂਰ ਚੱਕੀ ਹੈਗੀ, ਕਾਫੀ ਕਿਸਾਨ ਜੁੜੇ ਹੋਏ ਆ ਇਹਨਾਂ ਨਾਲ। ਆਹ ਆਪਣੇ ਪਿੰਡ ਸੋਹਣਗੜ੍ਹ ਰੱਤੇ ਵਾਲੇ ਗੁਰਦੁਆਰਾ ਸਾਹਿਬ ਦੇ ਬੈਕ ਸਾਈਡ ਆਪਣੀ ਫੈਕਟਰੀ ਹੈਗੀ ਆ, ਜਿੱਥੇ ਤੁਸੀਂ ਆ ਕੇ ਆਪਣਾ ਕਿਸਾਨ ਆਪਣਾ ਬੀਜ ਤਿਆਰ ਕਰਵਾ ਸਕਦਾ। ਬਾਕੀ ਮੈਂ ਉੱਪਰ ਨੰਬਰ ਵੀ ਸ਼ੋਅ ਕਰ ਦੇਵਾਂਗਾ, ਤੁਸੀਂ ਕੰਟੈਕਟ ਕਰਕੇ ਆ ਸਕਦੇ ਹੋ। ਬੁਕਿੰਗ।